ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਮਾਯੂਸ ਹੋ ਜਾਂਦੇ ਹੋ, ਦੁਖੀ ਹੋ ਜਾਂਦੇ ਹੋ, ਤੰਗ ਪਰੇਸ਼ਾਨ ਹੋ ਜਾਂਦੇ ਹੋ, ਰੱਬ ਅੱਗੇ ਅਰਦਾਸਾਂ ਕਰ ਕਰ ਥੱਕ ਜਾਂਦੇ ਹੋ, ਤੁਸੀਂ ਕਹਿੰਦੇ ਹੋ ਰੱਬ ਤਾਂ ਮੇਰੀ ਸੁਣਦਾ ਹੀ ਨਹੀਂ ਹੈਗਾ, ਰੱਬ ਨੇ ਤਾਂ ਮੈਨੂੰ ਆਹ ਨਹੀਂ ਦਿੱਤਾ, ਰੱਬ ਨੇ ਤਾਂ ਮੈਨੂੰ ਉਹ ਨਹੀਂ ਦਿੱਤਾ। ਤਾਂ ਇੱਕ ਗੱਲ ਚੇਤੇ ਰੱਖਿਓ ਜੀ, ਰੱਬ ਨੇ ਸਾਨੂੰ ਸਭ ਕੁਛ ਦਿੱਤਾ, ਕਿਉਂ ਦੁਖੀ ਹੁੰਦੇ ਹੋ? ਰੱਬ ਨੇ ਇੰਨੀ ਸੋਹਣੀ ਦੁਨੀਆ ਦਿੱਤੀ ਆ ਆਪਾਂ ਨੂੰ ਦੇਖਣ ਨੂੰ, ਰੰਗ ਬਰੰਗੀ ਦੁਨੀਆ ਦਿੱਤੀ ਆ ਦੇਖਣ ਨੂੰ, ਹੈ ਨਾ। ਕੱਲ੍ਹ ਦਾ ਕਿਸੇ ਨੂੰ ਕੀ ਪਤਾ ਕਦੋਂ ਕੀ ਹੋ ਜਾਣਾ, ਇੱਕ ਮਿੰਟ ਦਾ ਇਸ ਦੁਨੀਆ 'ਤੇ ਵਸਾਹ ਨਹੀਂ, ਹੈ ਨਾ, ਅਤੇ ਕਦੋਂ ਕੀ ਹੋ ਜਾਣਾ ਸਾਡੀ ਲਾਈਫ ਦੇ ਵਿੱਚ। ਇਸ ਲਈ ਜੀ ਹਮੇਸ਼ਾ ਖੁਸ਼ ਰਿਹਾ ਕਰੋ। ਜ਼ਿੰਦਗੀ ਦੀ ਜਿਹੜੀ ਮਹਾਰਾਜ ਨੇ ਸਾਨੂੰ ਜ਼ਿੰਦਗੀ ਦਿੱਤੀ ਆ ਨਾ, ਇਹਨੂੰ ਖੁਸ਼ੀ ਖੁਸ਼ੀ ਮਤਲਬ ਕਿ ਖੁਸ਼ ਰਹੋਗੇ, ਆਪਣਾ ਔਰਾ ਖੁਸ਼ ਰੱਖੋਗੇ ਤਾਂ ਤੁਹਾਡੀ ਜ਼ਿੰਦਗੀ ਵੀ ਖੁਸ਼ੀਆਂ ਦੇ ਨਾਲ ਭਰੀ ਰਹੂਗੀ। ਅਤੇ ਅਗਰ ਤੁਸੀਂ ਹੈ ਨਾ ਦੁਖੀ ਹੋਵੋਗੇ, ਰੱਬ ਨੂੰ ਕੋਸੀ ਜਾਓਗੇ, ਰੱਬਾ ਤੂੰ ਮੈਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ ਹੈਗਾ, ਹੈ ਨਾ, ਤਾਂ ਫਿਰ ਤੁਹਾਡਾ ਕੁਛ ਨਹੀਂ ਬਣਨਾ ਹੈਗਾ। ਤੁਸੀਂ ਹੈ ਨਾ ਜੇ ਤੁਹਾਨੂੰ ਲੱਗਦਾ ਵੀ ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਹ ਨਹੀਂ ਉਹ ਨਹੀਂ, ਦੂਜਿਆਂ ਨੂੰ ਦੇਖ ਕੇ ਤੁਸੀਂ ਪਰੇਸ਼ਾਨ ਹੁੰਦੇ ਰਹੋਗੇ, ਰੱਬ ਨੇ ਉਹਨੂੰ ਤਾਂ ਆਹ ਦੇ ਤਾ, ਮੈਨੂੰ ਕਿਉਂ ਨਹੀਂ ਦਿੱਤਾ, ਤਾਂ ਇਹ ਗੱਲਾਂ ਨਾ ਸੋਚਿਆ ਕਰੋ। ਸਿਰਫ ਇਹ ਸੋਚਿਆ ਕਰੋ ਮਹਾਰਾਜ ਨੇ ਸਾਨੂੰ ਜ਼ਿੰਦਗੀ ਕਿੰਨੀ ਸੋਹਣੀ ਦਿੱਤੀ ਆ, ਸਾਨੂੰ ਤੰਦਰੁਸਤੀ ਦਿੱਤੀ ਆ, ਸਿਹਤ ਸੋਹਣੀ ਦਿੱਤੀ ਆ, ਰੰਗ ਬਰੰਗੀ ਦੁਨੀਆ ਦੇਖਣ ਨੂੰ ਦਿੱਤੀ ਆ, ਹੈ ਨਾ। ਅਤੇ ਤੁਸੀਂ ਬਸ ਕੀ ਕਰਨਾ, ਤੁਸੀਂ ਆਪਣੀ ਮਿਹਨਤ ਕਰਨੀ ਆ ਅਤੇ ਬਸ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ, ਔਰ ਅਰਦਾਸ ਤੁਹਾਡੀ ਸੁਣਨੀ ਹੀ ਸੁਣਨੀ ਆ ਪਰਮਾਤਮਾ ਨੇ। ਕਦੀ ਵੀ ਇਹ ਨਹੀਂ ਕਹਿਣਾ ਕਿ ਪਰਮਾਤਮਾ ਸਾਡੀ ਅਰਦਾਸ ਨਹੀਂ ਸੁਣਦਾ, ਉਹ ਹਮੇਸ਼ਾ ਹੀ ਸੁਣਦਾ। ਪਰ ਅਗਰ ਤੁਹਾਨੂੰ ਲੱਗੇ ਕਿ ਤੁਹਾਡੀ ਅਰਦਾਸ ਕਦੇ ਸੁਣ ਨਹੀਂ ਹੁੰਦੀ, ਤਾਂ ਇਹਦਾ ਮਤਲਬ ਇਹ ਜ਼ਰੂਰ ਸੋਚ ਲਿਓ, ਖੁਸ਼ ਹੋਇਓ ਸੋਚ ਕੇ ਕਿ ਪਰਮਾਤਮਾ ਨੇ ਤੁਹਾਡੇ ਲਈ ਇਸ ਤੋਂ ਵੱਡਾ ਕੁਛ ਰੱਖਿਆ ਹੋਇਆ, ਤੁਹਾਨੂੰ ਵਾਹਿਗੁਰੂ ਇਸ ਤੋਂ ਵੀ ਵੱਡਾ ਕੁਛ ਦਊਗਾ।